ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਸਿੰਪਲ ਮਟਰਾਂ ਵਾਲੇ ਚੌਲਾਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਸਿੰਪਲ ਮਟਰਾਂ ਵਾਲੇ ਚੌਲ ਮੈਂ ਕੜਾਹੀ ਵਿੱਚ ਬਣਾ ਕੇ ਤਿਆਰ ਕਰਾਂਗੀ। ਇੱਧਰ ਚੌਲ ਬਣਾਉਣ ਵਾਸਤੇ ਮੈਂ ਇੱਕ ਕੌਲੀ ਤਾਜ਼ੇ ਹਰੇ ਮਟਰ ਲੈ ਲਏ ਸੀ। ਮਟਰਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ 1.5 ਗਲਾਸ ਮੈਂ ਚੌਲਾਂ ਦਾ ਲੈ ਲਿਆ ਸੀ। ਮੈਂ ਸਿੰਪਲ ਚੌਲ ਲਏ ਨੇ, ਤੁਸੀਂ ਕੋਈ ਵੀ ਚੌਲ ਲੈ ਸਕਦੇ ਹੋ। ਮੈਂ 1.5 ਗਲਾਸ ਲਿਆ, ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਚੌਲ ਲੈ ਸਕਦੇ ਹੋ। ਹੁਣ ਮੈਂ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੀ। ਹੁਣ ਮੈਂ ਚੌਲਾਂ ਨੂੰ ਚੰਗੀ ਤਰ੍ਹਾਂ 4-5 ਵਾਰ ਸਾਫ਼ ਪਾਣੀ ਨਾਲ ਧੋ ਲਿਆ ਸੀ ਤੇ 10 ਕੁ ਮਿੰਟ ਲਈ ਮੈਂ ਭਿਉਂ ਕੇ ਇਸ ਨੂੰ ਇਸੇ ਤਰ੍ਹਾਂ ਢੱਕ ਕੇ ਰੱਖ ਦੇਵਾਂਗੀ। ਹੁਣ ਮੈਂ ਗੈਸ 'ਤੇ ਕੜਾਹੀ ਰੱਖ ਲਈ, ਇਸ ਵਿੱਚ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾਵਾਂਗੇ। ਤੁਸੀਂ ਚੌਲਾਂ ਨੂੰ ਕਿਸੇ ਵੀ ਕੁਕਿੰਗ ਆਇਲ 'ਚ ਬਣਾ ਸਕਦੇ ਹੋ, ਦੇਸੀ ਘਿਓ ਵਿੱਚ ਸਵਾਦ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਚੰਗੀ ਤਰ੍ਹਾਂ ਘਿਓ ਨੂੰ ਗਰਮ ਕਰ ਲਵਾਂਗੇ। ਹੁਣ ਘਿਓ ਗਰਮ ਹੋ ਗਿਆ, ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ। ਜੇਕਰ ਤੁਸੀਂ ਪਿਆਜ਼ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਪਰ ਮੈਂ ਪਿਆਜ਼ਾਂ ਨੂੰ ਸਕਿੱਪ ਕਰਿਆ ਹੈ ਕਿਉਂਕਿ ਪਿਆਜ਼ ਪਾਉਣ ਨਾਲ ਥੋੜ੍ਹਾ ਜਿਹਾ ਚੌਲਾਂ ਦਾ ਕਲਰ ਬਦਲ ਜਾਂਦਾ ਹੈ। ਹੁਣ ਮੈਂ ਜੀਰਾ ਇਸ ਵਿੱਚ ਪਾ ਦਿੱਤਾ। ਨਾਲ ਹੀ ਇਸ ਵਿੱਚ ਮੈਂ ਇੱਕ ਬੜੀ ਇਲਾਇਚੀ, ਇੱਕ ਦਾਲਚੀਨੀ, 3-4 ਲੌਂਗ। ਤੁਸੀਂ ਖੜੇ ਮਸਾਲੇ ਜੇਕਰ ਤੁਹਾਡੇ ਕੋਲ ਹੈਗੇ ਨੇ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਜੀਰੇ ਨੂੰ ਘਿਓ ਵਿੱਚ ਲਾਲ ਕਰ ਲਵਾਂਗੇ। ਮੈਂ ਜੀਰੇ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਿਆ ਸੀ। ਜੀਰਾ ਆਪਣਾ ਬਹੁਤ ਹੀ ਵਧੀਆ ਲਾਲ ਹੋ ਗਿਆ। ਇਸ ਤਰ੍ਹਾਂ ਚੌਲਾਂ ਵਿੱਚ ਜੀਰਾ ਭੁੰਨਿਆ ਹੋਇਆ ਵਧੀਆ ਲੱਗਦਾ ਹੈ। ਹੁਣ ਇਸ ਵਿੱਚ ਮਟਰ ਪਾ ਦੇਵਾਂਗੀ। ਮੈਂ ਤਾਜ਼ੇ ਹਰੇ ਮਟਰ ਲਏ ਨੇ। ਹੁਣ ਮੈਂ ਮਟਰਾਂ ਨੂੰ 2-3 ਮਿੰਟ ਲਈ ਭੁੰਨ ਲਵਾਂਗੀ ਤਾਂ ਜੋ ਮਟਰ ਬਾਅਦ ਵਿੱਚ ਚੌਲਾਂ ਵਿੱਚ ਕੱਚੇ ਨਾ ਰਹਿਣ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੈ। ਮੀਡੀਅਮ ਫਲੇਮ 'ਤੇ ਮੈਂ ਇਸ ਨੂੰ 2-3 ਮਿੰਟ ਲਈ ਮਟਰਾਂ ਨੂੰ ਤੜਕੇ ਵਿੱਚ ਭੁੰਨ ਲਿਆ ਸੀ। ਹੁਣ ਇਸ ਵਿੱਚ ਮੈਂ ਚੌਲ ਪਾ ਦੇਵਾਂਗੀ। ਚੌਲਾਂ ਦਾ ਮੈਂ ਸਾਰਾ ਪਾਣੀ ਕੱਢ ਦਿੱਤਾ ਸੀ। ਇਸ ਨੂੰ 10 ਮਿੰਟ ਹੋ ਗਏ ਸੀ ਰੱਖਿਆ ਨੂੰ। ਸਾਰਾ ਪਾਣੀ ਇਸ ਦਾ ਮੈਂ ਕੱਢ ਕੇ ਸਾਰੇ ਚੌਲ ਤੜਕੇ ਵਿੱਚ ਪਾ ਦਿੱਤੇ। ਚੰਗੀ ਤਰ੍ਹਾਂ ਚੌਲਾਂ ਨੂੰ ਤੜਕੇ ਵਿੱਚ ਮਿਲਾ ਦੇਵਾਂਗੇ ਮਟਰਾਂ ਨਾਲ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਮੈਂ 1.5 ਚਮਚ ਇਸ ਵਿੱਚ ਟੇਸਟ ਦੇ ਹਿਸਾਬ ਨਾਲ ਨਮਕ ਪਾ ਰਹੀ ਹਾਂ। ਤੁਸੀਂ ਨਮਕ ਚੌਲਾਂ ਦੇ ਹਿਸਾਬ ਨਾਲ, ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਨਮਕ ਪਾ ਕੇ ਚੰਗੀ ਤਰ੍ਹਾਂ ਕੜਛੀ ਨਾਲ ਮਿਲਾ ਦੇਵਾਂਗੇ। 2 ਕੁ ਮਿੰਟ ਲਈ ਇਸੇ ਤਰ੍ਹਾਂ ਇਸ ਨੂੰ ਮੀਡੀਅਮ ਫਲੇਮ 'ਤੇ ਚੌਲਾਂ ਨੂੰ ਪਕਾ ਲਵਾਂਗੇ। ਹੁਣ ਇਸ ਵਿੱਚ ਪਾਣੀ ਪਾਵਾਂਗੇ। ਪਾਣੀ ਮੈਂ ਇਸ ਵਿੱਚ ਨਾਰਮਲ ਹੀ ਪਾ ਰਹੀ ਹਾਂ, ਤੁਸੀਂ ਗਰਮ ਕਰਕੇ ਵੀ ਪਾਣੀ ਪਾ ਸਕਦੇ ਹੋ। ਮੈਂ 1.5 ਗਲਾਸ ਚੌਲਾਂ ਦਾ ਲਿਆ ਸੀ, ਉਸ ਦੇ ਹਿਸਾਬ ਨਾਲ ਮੈਂ ਇਸ ਵਿੱਚ 2.5 ਗਲਾਸ ਪਾਣੀ ਦੇ ਪਾਵਾਂਗੀ। ਜੇਕਰ ਤੁਸੀਂ ਕੁੱਕਰ ਵਿੱਚ ਬਣਾ ਰਹੇ ਹੋ ਤਾਂ ਤੁਸੀਂ 2 ਕੁ ਗਲਾਸ ਵੀ ਪਾਣੀ ਦੇ ਪਾ ਸਕਦੇ ਹੋ। ਮੈਂ ਕੜਾਹੀ ਵਿੱਚ ਬਣਾ ਰਹੀ ਹਾਂ, ਇਸ ਲਈ ਮੈਂ 2.5 ਗਲਾਸ ਇਸ ਵਿੱਚ ਪਾਣੀ ਦੇ ਪਾਏ ਨੇ। ਹੁਣ ਪਾਣੀ ਪਾ ਕੇ ਚੰਗੀ ਤਰ੍ਹਾਂ ਕੜਛੀ ਨਾਲ ਮਿਲਾ ਲਵਾਂਗੇ ਤਾਂ ਜੋ ਚੌਲ ਅਤੇ ਮਟਰ ਆਪਣੇ ਚੰਗੀ ਤਰ੍ਹਾਂ ਪਾਣੀ ਵਿੱਚ ਮਿਲ ਜਾਣ।
ਹੁਣ ਮੈਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਿੱਤਾ। ਮੀਡੀਅਮ ਫਲੇਮ 'ਤੇ ਚੌਲਾਂ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਮਟਰ ਅਤੇ ਚੌਲ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ ਅਤੇ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰੀ ਹੋਈ ਆ। ਮੀਡੀਅਮ ਤੋਂ ਲੋ ਫਲੇਮ 'ਤੇ ਚੌਲਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਤਕਰੀਬਨ 10 ਕੁ ਮਿੰਟ ਹੋ ਗਏ ਸੀ ਚੌਲਾਂ ਨੂੰ ਪੱਕਦਿਆਂ ਨੂੰ। ਹੁਣ ਢੱਕਣ ਚੱਕ ਕੇ ਮੈਂ ਚੈੱਕ ਕਰ ਲਵਾਂਗੀ। ਮੈਂ ਗੈਸ ਦੀ ਫਲੇਮ ਵਿੱਚ ਦੀ ਲੋ ਕਰ ਦਿੱਤੀ ਸੀ ਬਿਲਕੁਲ। ਚੌਲਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ। ਇੱਧਰ ਆਪਣੇ ਮਟਰ ਵੀ ਚੰਗੀ ਤਰ੍ਹਾਂ ਪੱਕ ਗਏ ਨੇ, ਚੌਲ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਗੈਸ ਦੀ ਹੁਣ ਫਲੇਮ ਮੈਂ ਬੰਦ ਕਰ ਦਿੱਤੀ। ਚੌਲਾਂ ਨੂੰ ਚੰਗੀ ਤਰ੍ਹਾਂ ਮੈਂ ਕੜਛੀ ਨਾਲ ਮਿਲਾ ਕੇ ਇਸ ਨੂੰ 10 ਮਿੰਟ ਲਈ ਦਮ ਦੇ ਕੇ ਇਸੇ ਤਰ੍ਹਾਂ ਢੱਕ ਕੇ ਰੱਖ ਦੇਵਾਂਗੇ, ਤਾਂ ਜੋ ਜਿਹੜਾ ਥੋੜ੍ਹਾ ਮੋਟਾ ਇਸ ਵਿੱਚ ਪਾਣੀ ਹੋਵੇਗਾ ਉਹ ਚੰਗੀ ਤਰ੍ਹਾਂ ਸੁੱਕ ਵੀ ਜਾਵੇਗਾ ਅਤੇ ਚੌਲ ਆਪਣੇ ਇਸ ਤਰ੍ਹਾਂ ਖਿਲੇ-ਖਿਲੇ ਬਣ ਕੇ ਤਿਆਰ ਹੋ ਜਾਂਦੇ ਹਨ। ਹੁਣ ਮੈਂ ਢੱਕਣ ਦੇ ਕੇ ਇਸ ਨੂੰ ਦੁਬਾਰਾ ਤੋਂ ਉੱਪਰ ਦੀ ਪੋਣਾ ਦੇ ਕੇ 10 ਮਿੰਟ ਲਈ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ। ਹੁਣ ਤਕਰੀਬਨ 10 ਮਿੰਟ ਹੋ ਗਏ ਸੀ ਚੌਲਾਂ ਨੂੰ ਪਿਆ ਨੂੰ, 10 ਤੋਂ 15 ਮਿੰਟ। ਹੁਣ ਮੈਂ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੀ। ਮੈਂ ਉੱਪਰ ਦੀ ਇਸ 'ਤੇ ਪੌਣਾ ਦੇ ਦਿੱਤਾ ਸੀ। ਪੌਣਾ ਹਟਾ ਕੇ ਮੈਂ ਢੱਕਣ ਨੂੰ ਚੱਕ ਕੇ ਚੌਲਾਂ ਨੂੰ ਚੈੱਕ ਕਰ ਲਵਾਂਗੀ। ਚੌਲ ਆਪਣੇ ਬਹੁਤ ਹੀ ਵਧੀਆ ਖਿਲੇ-ਖਿਲੇ ਬਣ ਕੇ ਤਿਆਰ ਹੋਏ ਨੇ। ਇਸ ਤਰ੍ਹਾਂ ਦਮ ਦੇ ਕੇ ਰੱਖਣ ਨਾਲ ਚੌਲ ਆਪਣੇ ਬਹੁਤ ਹੀ ਵਧੀਆ ਖਿਲੇ-ਖਿਲੇ ਬਣ ਕੇ ਤਿਆਰ ਹੁੰਦੇ ਹਨ। ਤੁਸੀਂ ਕੋਈ ਵੀ ਚੌਲ ਲਵੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਬਹੁਤ ਹੀ ਵਧੀਆ ਆਪਣੇ ਚੌਲ ਬਣੇ ਨੇ। ਹੁਣ ਮੈਂ ਇਹਨਾਂ ਨੂੰ ਪਲੇਟ ਵਿੱਚ ਸਰਵ ਕਰ ਲਵਾਂਗੀ। ਚੌਲਾਂ ਨੂੰ ਮੈਂ ਪਲੇਟ ਵਿੱਚ ਸਰਵ ਕਰ ਲਿਆ ਸੀ। ਤੁਸੀਂ ਇਸ ਨਾਲ ਕੋਈ ਵੀ ਸਬਜ਼ੀ, ਰਾਇਤਾ ਲੈ ਸਕਦੇ ਹੋ। ਮੈਂ ਸਿੰਪਲ ਚੌਲ ਬਣਾਏ ਸੀ, ਨਾ ਹੀ ਮੈਂ ਇਸ ਵਿੱਚ ਮਿਰਚ, ਨਾ ਹੀ ਪਿਆਜ਼ ਯੂਜ਼ ਕਰਿਆ। ਮੈਂ ਇਸ ਨੂੰ ਦਹੀਂ ਨਾਲ ਸਰਵ ਕਰਾਂਗੀ। ਜੇਕਰ ਤੁਹਾਨੂੰ ਮੇਰੇ ਸਿੰਪਲ ਮਟਰਾਂ ਵਾਲੇ ਚੌਲਾਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।